ਬਹੁਤ ਫੁੱਲ ਫੁੱਲ ਵਿਕਦਾ ਫੁੱਲ।
ਕਿੰਨਾ ਕੁ ਵਿਕਦਾ?
ਬਹੁਤ chita ਵਿਕਦਾ ਏ।
ਘਰਾਂ ਦੇ ਘਰ ਕਿਸ ਤਰ੍ਹਾਂ ਚਰਾਗ ਤੇ?
ਘ- ਘਰ ਚੱਲਦੇ ਨੇ, ਵਖਤ ਕਰਦੀਆਂ ਨੇ ਘਰਾਂ ਦੇ ਭਾਂਡੇ ਮਾਂਜ ਮਾਂਜ ਕੇ। ਮੈਂ ਚੌਂਕ ਦੋ ਤਿੰਨਾਂ ਘਰਾਂ ਦਾ, ਬਾਈ ਡੰਗਰ ਇੱਕ ਘਰ ਦੇ, ਚਾਰ ਇੱਕ ਡੰਗਰ ਘਰ ਦੇ। ਮੈਂ ਗੋਹਾ ਸੱਟ ਸੱਟ ਕੇ ਹੋਟਲ ਤੇ ਭਾਂਡੇ ਮਾਂਜ ਮਾਂਜ ਕੇ ਮੈਂ ਇਹ- ਇਹਦੇ ਬੱਚਿਆਂ ਨੂੰ ਪਾਲਦੀ ਰਹੀ। ਇਹਨੇ ਨਸ਼ੇ 'ਚ ਹੀ ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ, ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ। ਇਹਨੇ ਨਸ਼ਾ
ਘਰ ਹੀ ਵੇਚਤਾ ਸਾਰਾ?
ਸਾਡੇ ਤਾਂ ਮੰਦੇ ਲਿਖੇ ਕਰਤੇ ਚਿੱਟਿਆਂ ਵਾਲਿਆਂ ਨੇ, ਮੇਰਾ ਪੁੱਤਰ ਗਿਆ। ਮੇਰਾ ਨਾਮ ਬਲਵੀਰੋ।
ਅਰੇ ਕਿੱਥੇ ਰਹਿੰਦੇ ਤੁਸੀਂ?
ਪਿੰਡ ਕੁੰਡੇ।
ਇਹ ਜਿਹੜੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ?
ਇੱਥੇ nasha ਵੇ- ਬਹੁਤ ਫੁੱਲ ਫੁੱਲ ਵਿਕਦਾ ਫੁੱਲ।
ਕਿੰਨਾ ਕੁ ਵਿਕਦਾ?
ਬਹੁਤ chita ਵਿਕਦਾ ਏ।
ਘਰਾਂ ਦੇ ਘਰ ਕਿਸ ਤਰ੍ਹਾਂ ਚਰਾਗ ਤੇ?
ਘ- ਘਰ ਚੱਲਦੇ ਨੇ, ਵਖਤ ਕਰਦੀਆਂ ਨੇ ਘਰਾਂ ਦੇ ਭਾਂਡੇ ਮਾਂਜ ਮਾਂਜ ਕੇ। ਮੈਂ ਚੌਂਕ ਦੋ ਤਿੰਨਾਂ ਘਰਾਂ ਦਾ, ਬਾਈ ਡੰਗਰ ਇੱਕ ਘਰ ਦੇ, ਚਾਰ ਇੱਕ ਡੰਗਰ ਘਰ ਦੇ। ਮੈਂ ਗੋਹਾ ਸੱਟ ਸੱਟ ਕੇ ਹੋਟਲ ਤੇ ਭਾਂਡੇ ਮਾਂਜ ਮਾਂਜ ਕੇ ਮੈਂ ਇਹ- ਇਹਦੇ ਬੱਚਿਆਂ ਨੂੰ ਪਾਲਦੀ ਰਹੀ। ਇਹਨੇ ਨਸ਼ੇ 'ਚ ਹੀ ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ, ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ। ਇਹਨੇ nasha ਸਾਰਾ ਘਰ ਖਾਲੀ ਹੋ ਗਿਆ ਸਾਡਾ।
ਘਰ ਹੀ ਵੇਚਤਾ ਸਾਰਾ?
ਸਾਡੇ ਘਰ ਪਾਣੀ ਪੀਣ ਨੂੰ ਕੌਲੀ ਨਹੀਂ, ਅੰਦਰ ਖਾਲੀ ਹੋਇਆ ਪਿਆ। ਮੇਰੇ ਘਰ 'ਚ ਕੱਖ ਨਹੀਂ ਹੈਗਾ, ਸਾਡਾ ਕੋਈ ਨਹੀਂ ਹੈਗਾ ਸਾਰਾ।
ਸਰਕਾਰਾਂ ਨੇ ਬੇੜਾ ਗਰਕ ਕੀਤਾ।
ਬੇ ਸਰਕਾਰ ਨੇ ਹੀ ਬੇੜਾ ਕੀਤਾ ਕਰਕੇ ਇਹ ਸਰਕਾਰ ਨੇ। ਜੇ ਇੱਥੇ ਆਂਦੀ ਪੁਲਿਸ, ਪੈਸਾ ਦੇ ਦਿੰਦੇ ਨੇ ਅੰਦਰ ਖਾਤੇ ਤੇ ਛੱਡ ਜਾਂਦੇ। ਮਹੀਨੇ ਭਰਦੀਆਂ ਨੇ, ਮਹੀਨੇ ਭਰ ਕੇ ਛਡਾ ਲੈਂਦੇ ਨੇ। ਲੱਖਾਂ ਨਾਲ ਕਰਜ਼ੇ, ਲੱਖਾਂ ਦਿੰਦੀਆਂ ਲੈ, ਸਾਡੇ ਵਾਸਤੇ ਗੱਲ ਹੀ ਕੋਈ ਨਹੀਂ ਦੀ।
ਅੱਜ ਮਾਵਾਂ ਦੇ ਜਿਹੜੀਆਂ
ਹੈਂ, ਜਿੱਦਾਂ ਦੇ ਮਾਵਾਂ ਦੇ ਪੁੱਤਰ ਟੋਰੇ, ਉਹਨਾਂ ਦਾ ਪਤਾ ਹੀ ਨਹੀਂ ਦਾ। ਆਪਦਿਆਂ ਨੂੰ ਲਾਵਣ ਖਾਂ, ਜਿਹੜੇ ਵੇਚਦੇ ਨੇ ਉਹਨਾਂ ਨੂੰ ਲਾਵਣ। chita ਪੀਵੋ, ਚੈੱਕ ਕਰੋ, ਫੇਰ ਅਗਾਂਹ ਦਿਆ ਜੇ। ਤੇ ਉਹਨਾਂ ਦੇ ਕਲੇ ਬਹਿਣ, ਗੁਰਦੇ ਬਹਿਣ, ਉਹਨਾਂ ਨੂੰ ਲੜੇ ਚੀਟੀ ਕਾ ਹੈਂ। ਫੇਰ ਉਹਨਾਂ ਤਾਂ ਆਂਦੀਆਂ ਨੇ ਤੁਸੀਂ ਵੇਖੋ ਨਾ, ਸ਼ਰਾਬ ਪੀ ਲਓ, chita ਨਾ ਪੀਆ ਜੇ, ਸ਼ਰਾਬ ਪੀਓ, ਮੀਟ ਖਾਓ, ਇਵੇਂ ਆਂਦੀਆਂ ਨੇ। ਬੰਦੇ ਬੁੜੀਆਂ ਵੇਚਦੇ ਨੇ, ਬੱਚੇ ਬੱਚੇ ਦੇ, ਬੱਚੇ ਬੱਚੇ ਦੇ। ਹਾਂ, ਸ਼ਰੇਆਮ ਵਿਕਦਾ। ਸਾਡੀ ਤਾਂ ਬੇਨਤੀ ਹੱਥ ਬੰਨ੍ਹ ਤੇ ਇੱਥੇ ਪਿੰਡ 'ਚ ਚੌਂਕੀ ਬਣਨੀ ਚਾਹੀਦੀ ਇੱਕ ਇਸ ਘਾਟ ਤੇ ਇੱਕ ਉਸ ਤੇ। ਜੇ ਕੋਈ ਪ੍ਰਧਾਨ ਕਹਿੰਦਾ ਹੈ, ਉਹਨਾਂ ਦੀਆਂ ਧੀਆਂ ਪਾਉਂਦੇ ਨੇ, ਵੇਚਣ ਵਾਲੇ। ਮੈਂ ਵੀ ਕਿਹਾ ਸੀ, ਅਗਲੀ ਵਾਰੀ ਆਏ ਸੀ ਮੰਤਰੀ, ਉਹਨਾਂ ਨੂੰ ਮੈਂ ਕਿਹਾ ਤੇ ਮੇਰੀ ਨਾ ਮੈਨੂੰ ਕੋਈ ਬਕਵਾਦੀ ਬਕੀ ਚਿੱਟਾ ਵੇਚਣ ਵਾਲਿਆਂ ਨੇ, ਆਂਦੇ ਤੈਨੂੰ ਮਾਰ ਦੇਣਾ ਕਾਪੇ ਕੁਹਾੜੀਆਂ ਲਿਆ ਕੇ, ਇਵੇਂ ਆਂਦੇ ਸੀ। ਇੱਥੇ ਚੌਂਕੀ ਬਣਨੀ ਚਾਹੀਦੀ। ਮੇਰੀ ਤਾਂ ਹੱਥ ਬੰਨ੍ਹ ਤੇ ਬੇਨਤੀ, ਮੇਰਾ ਨੌਜਵਾਨ ਗਿਆ, ਮੇਰੀ ਹੱਥ ਬੰਨ੍ਹ ਤੇ ਬੇਨਤੀ ਏ।
ਇਹ ਤਾਂ ਗਿਆ ਅੱਗੇ ਤੋਂ ਸੁਧਾਰ ਹੋਈ।
ਹਾਂ
ਕੀ ਨਾਮ ਤੁਹਾਡਾ?
ਦੇਖਾਂ
ਹਾਂਜੀ, ਕੀ ਨਾਮ ਤੁਹਾਡਾ?
ਚੁੱਪ ਚੁੱਪ ਕਰ ਜਾ।
ਹੈਂ?
ਨਾ ਦਸ ਸਾਲ ਦਾ।
ਵੇਖੋ, ਮੇਰਾ ਭਰਾ ਸੀ।
ਦੇਖਿਆ, ਇਹ ਕੀ ਲੱਗਦਾ ਹੈਗਾ ਤੁਹਾਡਾ? ਭਰਾ ਸੀਗਾ? ਕਿੰਨੇ ਭਰਾ ਨੇ?
ਦੋ, ਇਹ ਛੋਟਾ ਸੀ।
ਨਸ਼ੇ ਦੇ ਕਾਰਨ?
ਨਸ਼ੇ ਕਰਨ ਗਿਆ ਚਲਾ ਬਹੁਤ
ਕਿੰਨਾ ਕੁ ਨਸ਼ਾ
ਅੱਛਾ,
ਜ਼ਿਆਦਾ,
ਵਿਕਦਾ? ਬਹੁਤ
ਬਹੁਤ।
ਬਹੁਤ ਜ਼ਿਆਦਾ ਕਰਦਾ ਸੀ।
ਹੁਣ ਤੁਹਾਡਾ? ਹਾਂਜੀ,
ਬਹੁਤ ਜ਼ਿਆਦਾ ਕਰਦਾ ਸੀ ਨਸ਼ਾ।
ਇਹਦਾ ਸਹਾਰਾ ਸੀ, ਇਹਦਾ ਵੀ ਘਰ ਵਾਲਾ ਪੂਰਾ ਹੋਇਆ।
ਇਹਦਾ ਸਾਰਾ ਸੀ ਸਾਨੂੰ
ਸਹਾਰਾ
ਤੁਸੀਂ ਇੱਥੇ ਰਹਿੰਦੇ ਸੀ?
ਸਾਡਾ ਤਾਂ ਘਰ ਆਏ ਸੀ, ਮੇਰਾ ਪੋਤਰਾ ਇਹ ਘਰ ਹੀ ਇਹਦੇ ਸਿਰ ਤੇ ਚੱਲਦਾ ਸੀ, ਸਾਡਾ ਘਰ ਹੀ ਇਹਦੇ ਸਿਰ ਤੇ ਚੱਲਦਾ
ਨਾ ਸਾਰਾ ਸੀ ਸਾਡਾ।
ਇਹ ਨਸ਼ੇ ਕਰਕੇ ਹੋਇਆ?
ਸੀ।
ਨਸ਼ੇ
ਮਾਂ
ਮੈਂ ਇੱਥੇ
ਕਰਨ,
ਨੇ ਵਿਚਾਰੀ ਨੇ
ਵੇਖਦੇ ਫੁੱਲ ਨਸ਼ਾ।
ਨਸ਼ੇ ਕਰਨ।
ਆਹ ਘਰ ਮੇਰਾ ਵਿਹਲਾ ਹੋਇਆ ਪਿਆ, ਮੇਰਾ ਸਾਰਾ ਕੁਝ ਜੋੜਤਾ ਆਂਦਾ ਸੀ, ਸਭ ਕੁਝ ਲੈ ਜਾ।
ਨਸ਼ੇ।
ਕੀ ਨਾਮ ਤੁਹਾਡਾ?
ਸਲਮਾ।
ਇਹ ਕੀ ਲੱਗਦਾ ਸੀਗਾ?
ਮੇਰੇ ਵਾ- ਘਰ ਵਾਲੇ ਘਰ ਵਾਲੇ ਹੈਗੇ ਨੇ।
ਕਿੰਨੀ ਕੁ ਉਮਰ ਸੀਗੀ?
ਉਮਰ ਦਾ ਤਾਂ ਨਹੀਂ ਪਤਾ।
ਕੀ ਕਰਦਾ ਕੀ ਸੀ?
ਲਵਾਰੀਆਂ ਦਾ ਕੰਮ ਕਰਦਾ ਸੀ, ਲਵਾਰੀਆਂ ਦਾ।
ਹੈਂ? ਨਹੀਂ, ਹੁਣ ਕਿਸ ਤਰ੍ਹਾਂ ਮੌਤ ਹੋਈ?
ਨਸ਼ੇ ਨਾਲ।
ਕਿੰਨਾ ਕੁ ਵਿਕਦਾ?
ਬਹੁਤ ਜ਼ਿਆਦਾ।
ਹਾਂਜੀ,
ਟੀਕੇ ਲਾਉਂਦਾ ਸੀ। ਇੱਥੋਂ ਹੀ ਮਿਲਦਾ ਸੀ ਸਮਾਨ ਵੀ, ਇੱਥੋਂ ਹੀ ਮਿਲਦਾ ਹੈ। ਇਹ ਹਾਂ, ਸਾਰਾ ਕੁਛ ਇੱਥੋਂ ਵੇਚਦਾ, ਟੀਕੇ ਵੀ ਵੇਚਦੇ, ਸਮਾਨ ਸਮਾਨ ਆਪ ਦੇ ਤੇ ਸਮਾਨ ਸਾਰਾ ਮੇਰਾ ਘਰ ਮੁਕਾ ਦਿੱਤਾ ਫੜ ਕੇ ਇਹਨਾਂ ਨੇ।
ਸ਼ਰੇਆਮ ਵਿਕਦਾ ਨਸ਼ੇ ਨੇ?
ਹਾਂ, ਸਾਰਾ ਕੁਛ ਮੇਰਾ ਘਰ ਦਾ ਸਾਰਾ ਕੁਛ ਹੀ ਗਵਾ ਤਾ ਫੜ ਕੇ। ਘਰ ਵਾਲੇ ਦੀ ਮੌਤ ਵੀ ਇਹਨਾਂ ਦੀ ਵਜ੍ਹਾ ਨਾਲ ਹੋਈ ਏ, ਜਿਹਨਾਂ ਚਿੱਟਾ ਵੇਚਦੇ ਨੇ।
ਹੂੰ, ਕਿੰਨਾ ਕੁ ਵਿਕਦਾ?
ਬਹੁਤ ਜ਼ਿਆਦਾ।
ਸ਼ਰੇਆਮ ਵਿਕੀ ਜਾਂਦਾ?
ਹਾਂ, ਇੱਥੇ ਵੇਖ।
ਤੇ ਪੁਲਿਸ ਰੋਕਦੀ ਨਹੀਂ ਇਹਨੂੰ?
ਹਾਂ, ਤੇ ਇੱਥੇ ਚੌਂਕੀ ਬਣਵਾਓ।
ਪੁਲਿਸ ਰੋਕਦੀ ਨਹੀਂ ਬਿਲਕੁਲ?
ਨਹੀਂ, ਪੁਲਿਸ ਨਹੀਂ ਰੋਕਦੀ। ਪੁਲਿਸ ਵਾਲਿਆਂ ਨੂੰ ਪੈਸਾ ਧੇਲਾ ਮਿਲ ਜਾਂਦਾ ਤੇ ਚੁੱਪ ਹੋ ਜਾਂਦੇ ਨੇ। ਇੱਥੇ ਬੰਨੀ ਚ
ਇਹਦਾ ਕੀ ਨਾਮ ਸੀ ਮੁੰਡੇ ਦਾ?
ਪੁਲਿਸ ਮਹੀਨਾ ਲੈਂਦੀ ਆ।
ਵਿਜੇ ਵਿਜੇ ਹਾਂਜੀ।
ਵਿਜੇ ਸੀਗਾ? ਕਿੰਨੇ ਬੱਚੇ ਨੇ?
ਇੱਕ ਮੁੰਡਾ ਹੋਈ ਬਸ।
ਹੈ?
ਇੱਕ ਹੀ ਬੇਟਾ।
ਇੱਕ ਹੀ ਬੇਟਾ। ਹੁਣ ਬੰਦ ਹੋਣਾ ਚਾਹੀਦਾ ਨਸ਼ਾ।
ਹਾਂ, ਇਹ ਨਸ਼ਾ ਬੰਦ ਹੋਣਾ ਚਾਹੀਦਾ, ਇੱਥੇ ਚੌਂਕੀ ਬਣਨੀ ਚਾਹੀਦੀ।
ਹਾਂਜੀ, ਕੀ ਨਾਮ ਤੁਹਾਡਾ?
ਜਗਸੀਰ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਖੁੰਡਿਆਂ ਦੇ।
ਤੇ ਅੱਜ ਕਿਹਦੀ ਡੈਥ ਹੋਈ ਹੈ?
ਭਰਾ ਦੀ।
ਕੀ ਕਰਦਾ ਕੀ, ਕੀ ਹੋਇਆ ਕੀ?
ਨਸ਼ਾ ਬਹੁਤ ਜ਼ਿਆਦਾ ਪਿੰਡ ਵਿੱਚ ਬਹੁਤ ਜ਼ਿਆਦਾ ਵਧਿਆ ਵਾ, ਬਹੁਤ ਜ਼ਿਆਦਾ। ਨੌਜਵਾਨ ਬਹੁਤ ਜ਼ਿਆਦਾ ਖਤਮ ਹੋ ਰਹੇ ਨੇ। ਇੱਕ ਕੱਲ੍ਹ ਹੋਈ ਡੈਥ, ਇੱਕ ਅੱਜ ਹੋ ਗਈ।
ਇੱਕ ਸ- ਸੁਣਵਾਈ।
ਚੌਵੀ ਘੰਟੇ 'ਚ ਹੋਰ?
ਹਾਂਜੀ।
ਕਿੰਨੇ ਘੰਟੇ 'ਚ ਇੱਕ ਹੋਰ ਹੋਈ?
ਇਹ ਬਸ ਚੌਵੀ ਘੰਟੇ ਚ ਹੋ ਗਈ ਬਸ।
ਇੱਕ ਹੋਰ ਡੈਥ ਹੋ ਗਈ।
ਇੱਕ ਹੋਰ ਡੈਥ ਹੋ ਗਈ। ਇਸ ਪਿੰਡ ਦੇ ਵਿੱਚ ਨਸ਼ਾ ਦੂਰ ਕੀਤਾ ਜਾਵੇ ਬਸ, ਇੱਕ ਸਾਡੀ ਕੋਲ ਇੱਕ ਹੀ ਰਿਕੁਐਸਟ ਹੈ ਬਸ।
ਕਿੰਨਾ ਕੁ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ ਘਰ ਘਰ ਵਿਕੀ ਜਾਂਦਾ ਇੱਥੇ ਬਸ।
ਪੁਲਿਸ ਰੋਕਦੀ ਨਹੀਂ ਬਿਲਕੁਲ?
ਨਾ, ਪੁਲਿਸ ਵਾਲੇ ਕੋਈ ਨਹੀਂ ਸੁਣਵਾਈ ਨਹੀਂ ਹੁੰਦੀ ਕੋਈ ਵੀ, ਬਸ ਪੈਸੇ ਲੈ ਲੈਂਦੇ ਨੇ ਬਸ ਬਸ ਛੱਡ ਦਿੰਦੇ ਨੇ ਬਸ। ਜਿਹਨੂੰ ਫੜ ਕੇ ਲੈ ਜਾਂਦੇ ਨੇ ਬਸ ਚਾਰ ਦਿਨ ਰੱਖਦੇ ਨੇ ਤੇ ਬਸ ਉਹਨੂੰ ਛੱਡ ਦਿੰਦੇ ਨੇ ਬਸ।
ਇੰਨਾ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ।
ਤੇ ਕਿੰਨੇ ਕੁ ਨੌਜਵਾਨ ਜਿਹੜੇ ਹੈ, ਅਹ,
ਚਾਰ ਪ- ਪ- ਚੌਥੀ ਪੰਜਵੀਂ ਮੌਤ ਹੈ ਇੱਥੇ ਬਸ।
ਲਗਾਤਾਰ?
ਹਾਂਜੀ, ਬਸ ਬੱਚੇ ਛੋਟੇ ਛੋਟੇ ਰੋਲ ਰਹੇ ਨੇ ਬਸ। ਵੇਖੋ ਕੀ ਹਾਲਾਤ ਹੋਣਗੇ, ਦੱਸੋ ਮੈਨੂੰ।
ਹੂੰ।
ਹਾਂਜੀ।
ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰਤਾ।
ਹਾਂ, ਸਰਕਾਰ ਕੋਈ ਨਸ਼ਾ ਨਹੀਂ ਬੰਦ ਕਰ ਰਹੀ, ਕੋਈ ਵੀ ਨਹੀਂ। ਹਾਂਜੀ।